ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ, ਇੱਧਰ ਆਪਾਂ ਆਪਣੇ ਰਸੋਈ ਦੇ ਕੰਮ ਕਰਨ ਲੱਗੇ ਸੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਬਾਕੀ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸੀਗੇ, ਬਹੁਤ ਅੱਛਾ ਲੱਗਾ। ਠੀਕ ਹੈ ਜੀ, ਵਧੀਆ ਲੱਗਿਆ ਸਾਨੂੰ ਕਮੈਂਟ ਪੜ੍ਹ ਕੇ। ਮੈਂ ਕਿਹਾ ਚਲੋ ਨਾਲੇ ਆਪਣੀਆਂ ਭੈਣਾਂ ਦੇ ਕਮੈਂਟਾਂ ਦੇ ਜਵਾਬ ਦਿੰਨੀ ਆ। ਬਾਕੀ ਜੋ ਵੀ ਵੀਡੀਓ ਦੇ ਵਿੱਚ ਡੇਲੀ ਰੂਟੀਨ ਦੇ ਵਿੱਚ ਜੋ ਕਰਾਂਗੇ, ਬਾਕੀ ਤੁਹਾਨੂੰ ਸ਼ੇਅਰ ਕਰਦੇ ਹੀ ਹੁੰਨੇ ਆ। ਠੀਕ ਹੈ ਜੀ, ਤੇ ਇਹ ਵੀ ਜ਼ਰੂਰ ਦੱਸੂੰਗੀ, ਇਹ ਸ਼ਾਮ ਦਾ ਟਾਈਮ, ਸ਼ਾਮ ਦਾ ਕੀ ਰਾਤ ਦਾ ਟਾਈਮ ਸੀ, ਕੰਮਾਂ ਤੋਂ ਹੋ ਗਏ ਸੀ ਫ੍ਰੀ, ਤੇ ਮੈਂ ਕਿਹਾ ਚਲੋ ਆਪਣੇ ਨਾਲੇ ਕੰਮ ਕਰੂੰਗੀ, ਨਾਲੇ ਆਪਣੀਆਂ ਭੈਣਾਂ ਦੇ ਕਮੈਂਟਾਂ ਦੇ ਜਵਾਬ ਦਊਂਗੀ। ਜਿੱਦਾਂ ਕਿ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਕਿ ਦੀਵਾਲੀ ਚੱਲ ਰਹੀ ਹੈ, ਹਨਾ, ਤੇ ਆਪਾਂ ਆਪਣੇ ਸਾਰਾ ਦਿਨ ਕੰਮਾਂ ਦੇ ਵਿੱਚ ਹੀ ਨਿਕਲ ਜਾਂਦਾ ਹੈ। ਤੇ ਆਪਾਂ ਆਪਣੀ ਸਕਿਨ ਦੀ ਬਹੁਤ ਘੱਟ ਕੇਅਰ ਕਰਦੇ ਹਾਂ, ਹਨਾ ਜੀ। ਆਪਾਂ ਆਪਣੇ ਵੱਲ ਬਹੁਤ ਘੱਟ ਧਿਆਨ ਦਿੰਦੇ ਹਾਂ, ਤੇ ਪਰ ਕਮ ਸੇ ਕਮ ਸੌਣ ਲੱਗਿਆ ਤੁਸੀਂ ਛੋਟੇ ਛੋਟੇ ਮਸਾਜ ਜ਼ਰੂਰ ਕਰਿਆ ਕਰੋ, ਇਹ ਤੁਹਾਨੂੰ ਬਹੁਤ ਫਾਇਦੇਮੰਦ ਹੋਣਗੇ। ਠੀਕ ਹੈ ਜੀ, ਰਿਜ਼ਲਟ ਵੀ ਇਹਨਾਂ ਦਾ ਵਧੀਆ ਆਂਦਾ ਹੈ। ਤੇ ਮੈਂ ਕਿਹੜੇ ਤੇਲ ਦੀ ਰਾਤ ਨੂੰ ਸੌਣ ਲੱਗਿਆ ਆਪਣੇ ਮੂੰਹ ਤੇ ਮਸਾਜ ਕਰਦੀ ਹੁੰਦੀ ਹਾਂ, ਅੱਜ ਤੁਹਾਨੂੰ ਉਹ ਵੀ ਵੀਡੀਓ ਸ਼ੇਅਰ ਕਰੂੰਗੀ। ਠੀਕ ਹੈ ਜੀ, ਬਹੁਤ ਅੱਛੇ ਕਮੈਂਟ। ਪਹਿਲਾਂ ਤਾਂ ਦਲਜੀਤ ਕੌਰ ਦਾ ਮੈਂ ਕਮੈਂਟ ਪੜ੍ਹਿਆ। ਦਲਜੀਤ ਕੌਰ ਜੀ ਨੇ ਮੈਨੂੰ ਕਿਹਾ, ਬੱਚਾ ਹੀ ਹੋਣਾ ਜਿਨ੍ਹਾਂ ਨੇ ਮੈਨੂੰ ਲਿਖਿਆ, ਆਂਟੀ ਜੀ ਵੀ ਮੈਨੂੰ ਕਿਸੇ ਨੇ ਨਾ ਵਹਿਮ ਪਾ ਦਿੱਤਾ ਕਿ ਮਨੀ ਪਲਾਂਟ ਨਹੀਂ ਲਾਈਦਾ ਹੁੰਦਾ ਘਰ ਦੇ ਵਿੱਚ। ਨਹੀਂ ਜੀ, ਮਨੀ ਪਲਾਂਟ ਲਾਈਦਾ, ਕਿਉਂ ਨਹੀਂ ਲਾਈਦਾ? ਮਨੀ ਪਲਾਂਟ ਤਾਂ ਬਹੁਤ ਅੱਛੀ ਚੀਜ਼ ਹੈ। ਹੈਂ, ਲਾਈਟਰ ਫੜਾਈਂ ਇੱਕ ਮਿੰਟ। ਬਹੁਤ ਵਧੀਆ ਚੀਜ਼ ਹੈ ਮਨੀ ਪਲਾਂਟ। ਮਨੀ ਪਲਾਂਟ ਦੇ ਨਾਲ ਸਾਨੂੰ ਬਹੁਤ ਅੱਛੀ ਪੋਜ਼ਿਟਿਵਿਟੀ ਵੀ ਆਉਂਦੀ ਹੈ, ਠੀਕ ਹੈ ਜੀ। ਤੇ ਜਿਉਂ-ਜਿਉਂ ਕਹਿੰਦੇ ਹੁੰਦੇ ਆ ਕਿ ਆਪਣੇ ਘਰ 'ਚ ਮਨੀ ਦਾ ਵਾਧਾ ਹੁੰਦਾ ਨਾ, ਤੇ ਮਨੀ ਪਲਾਂਟ ਵੱਧਦੀ ਨਜ਼ਰ ਆਉਂਦੀ ਹੈ। ਤੇ ਮਨੀ ਪਲਾਂਟ ਨੂੰ ਕਦੀ ਨੀਚੇ ਨੂੰ ਝੁਕਣ ਨਹੀਂ ਦੇਈਦਾ। ਇਹ ਤਾਂ ਆਪਣੇ ਹੱਥ 'ਚ ਆਪਾਂ ਕਈ ਵਾਰੀ ਉੱਪਰ ਮੇਖ ਗੱਡ ਕੇ, ਕਿੱਲੀ ਗੱਡ ਕੇ ਆਪਾਂ ਇਹਨੂੰ ਆਪਾਂ ਟੰਗ ਦਿੰਦੇ ਆ, ਠੀਕ ਹੈ ਜੀ। ਏਦਾਂ ਦਾ ਕੁਝ ਨਹੀਂ ਹੁੰਦਾ। ਨਾਲੇ ਆਪਾਂ ਸਿੱਖ ਧਰਮ ਦੇ ਵਿੱਚ ਹੋ ਕੇ ਆਪਾਂ ਨੂੰ ਪਹਿਲੀ ਗੱਲ ਤੇ ਵਹਿਮਾਂ ਭਰਮਾਂ 'ਚ ਪੈਣਾ ਨਹੀਂ ਚਾਹੀਦਾ। ਮੈਂ ਸ਼ੌਂਕੀਆ ਲਾਇਆ ਹੋਇਆ, ਦੂਸਰੇ ਗਮਲੇ 'ਚ ਵੀ ਲਾਇਆ ਤੇ ਇਸ ਦੇ ਵਿੱਚ ਵੀ ਤੁਸੀਂ ਲਾਇਆ। ਟੱਚਵੁੱਡ, ਮੈਨੂੰ ਪਰਮਾਤਮਾ ਦੀ ਦਇਆ ਨਾਲ ਜਦੋਂ ਦਾ ਮੈਂ ਮਨੀ ਪਲਾਂਟ ਲਾਇਆ, ਮੈਨੂੰ ਤੇ ਬਹੁਤ ਅੱਛਾ ਮਤਲਬ ਮਹਿਸੂਸ ਵੀ ਹੁੰਦਾ ਤੇ ਮੇਰੇ ਲਈ ਬਹੁਤ ਅੱਛਾ ਹੀ ਹੋ ਰਿਹਾ। ਤੁਸੀਂ ਜ਼ਰੂਰ ਲਾਇਓ ਮੇਰੇ ਕਹਿਣੇ ਤੇ, ਠੀਕ ਹੈ ਜੀ। ਪਾਣੀ ਦੀ ਬੋਟਲ 'ਚ ਲਾ ਲਓ, ਜੇਕਰ ਤੁਸੀਂ ਲਾਣਾ ਮਿੱਟੀ ਦੇ ਗਮਲੇ 'ਚ ਲਾ ਲਓ। ਬਸ ਹਾਂ, ਇੰਨਾ ਚੀਜ਼ ਜ਼ਰੂਰ ਹੈ ਕਿ ਵਿੱਚ ਜੂਠਾ ਪਾਣੀ ਨਹੀਂ ਦੇਈਦਾ ਹੁੰਦਾ, ਠੀਕ ਹੈ ਜੀ। ਇਹ ਛੋਟਾ ਛੋਟਾ ਧਿਆਨ ਰੱਖਿਆ ਕਰੋ। ਜੇਕਰ ਤੁਸੀਂ ਪਾਣੀ ਦੀ ਬੋਟਲ 'ਚ ਲਾਉਂਦੇ ਹੋ ਤੇ ਪਾਣੀ ਦੀ ਬੋਟਲ ਨੂੰ ਨਾ ਥੋੜੇ ਹਫ਼ਤੇ ਬਾਅਦ, 15 ਦਿਨਾਂ ਬਾਅਦ ਪਾਣੀ ਚੇਂਜ ਕਰ ਦਿਆ ਕਰੋ। ਤੇ ਐਸਾ ਕੁਝ ਨਹੀਂ ਹੈ, ਵਹਿਮ ਚ ਨਾ ਪਿਆ ਕਰੋ। ਤੇ ਇੱਕ ਈਸਟ ਵੈਸਟ ਦੇ ਨਾਮ ਤੇ ਆਈਡੀ ਹੈ, ਸਿਸਟਰ ਸ਼ਾਇਦ ਬਾਹਰ ਹੈ, ਉਹਨਾਂ ਨੇ ਮੈਨੂੰ ਕਮੈਂਟ ਕੀਤੇ ਆ, ਬਹੁਤ ਵਧੀਆ ਲੱਗਿਆ। ਉਹ ਮੈਨੂੰ ਦੱਸ ਰਹੇ ਸੀਗੇ ਕਿ ਮੈਂ ਬਾਹਰੋਂ ਆ ਤੇ ਹੁਸ਼ਿਆਰਪੁਰ ਦੇ ਨੇ ਵੈਸੇ ਉਹ। ਉਹਨਾਂ ਨੇ ਮੈਨੂੰ ਕਮੈਂਟ ਕੀਤੇ ਆ ਤੇ ਉਹਨਾਂ ਨੇ ਵੀ ਬਹੁਤ ਵਧੀਆ ਲੱਗਿਆ ਉਹਨਾਂ ਦਾ ਮੈਨੂੰ ਕਮੈਂਟ ਪੜ੍ਹ ਕੇ। ਮੈਂ ਜਿਹੜੀ ਵਟਣਿਆਂ ਦੱਸ ਰਹੀ ਸੀ ਨਾ ਕਿ ਆਪਾਂ ਹਲਦੀ ਵਾਲੀ ਜਿਹੜੀ ਆਪਾਂ ਵੀਡੀਓ ਬਣਾਈ ਹੋਈ ਹੈ ਵੀ ਉਹਦੇ ਅੱਛੇ ਰਿਜ਼ਲਟ ਹੈ, ਵਾਲਾਂ ਦੀ ਵਾਲੀ ਬਣਾਈ ਸੀਗੀ ਮੈਂ। ਤੇ ਪੰਜਾਬੀ ਚ ਆਪਾਂ ਹਾਂਜੀ ਵਟਣਾ ਹੀ ਕਹਿੰਦੇ ਆ। ਮੈਨੂੰ ਨਾ ਇੱਥੇ ਆਦਤ ਪੈ ਗਈ, ਅਸਲ 'ਚ ਮੈਂ ਹਿੰਦੂਆਂ 'ਚ ਰਹਿੰਦੀ ਆ ਨਾ, ਤੇ ਇੱਥੇ ਬੁਟਣਾ ਬੋਲਦੇ ਆ, ਤੇ ਮੇਰੇ ਮੂੰਹ 'ਚੋਂ ਬੁਟਣਾ ਹੀ ਨਿਕਲ ਜਾਂਦਾ, ਠੀਕ ਹੈ ਜੀ। ਹਾਂ, ਆਪਾਂ ਪੰਜਾਬੀ 'ਚ ਉਹਨੂੰ ਵਟਣਾ ਕਹਿੰਦੇ ਆ। ਪਹਿਲੇ ਜ਼ਮਾਨੇ ਦੇ ਵਿੱਚ ਜੂੰ ਜੂੰ ਭੈਣਾਂ ਲਾਂਦੀਆਂ ਹੁੰਦੀਆਂ ਸੀ, ਹਨਾ, ਵਟਣਾ ਲਾਉਂਦੇ ਸੀ, ਕਿਸੇ ਕੁੜੀ ਦਾ ਵਿਆਹ ਹੁੰਦਾ ਸੀ, ਮੁੰਡੇ ਦਾ ਵਿਆਹ ਹੁੰਦਾ ਸੀ। ਸਹੀ ਕਿਹਾ ਸਿਸਟਰ, ਇੱਕ ਬਹੁਤ ਅੱਛੀ ਨੌਲੇਜ ਮਿਲੀ ਮੈਨੂੰ ਤੁਹਾਡੇ ਤੋਂ, ਬਹੁਤ ਵਧੀਆ ਲੱਗਿਆ। ਉਹਦਾ ਵੀ ਮੈਂ ਤੁਹਾਡੇ ਨਾਲ ਜ਼ਰੂਰ ਬਣਾ ਕੇ ਸ਼ੇਅਰ ਕਰੂੰਗੀ, ਉਹਦੇ ਵੀ ਬਹੁਤ ਅੱਛੇ ਰਿਜ਼ਲਟ ਹੈ। ਸਾਡੀਆਂ ਵੀ ਜਿਵੇਂ ਨਾਨੀਆਂ ਦਾਦੀਆਂ, ਜਿਵੇਂ ਸਾਨੂੰ ਮੰਮੀ ਹਰ ਕੋਈ ਚੀਜ਼ ਦੱਸਦੇ ਸੀ, ਆਪਾਂ ਤਾਂ ਦੇਖੋ ਪਹਿਲਾਂ ਕਦੀ ਕੋਈ ਕਰੀਮਾਂ ਲਾਈਆਂ ਹੀ ਨਹੀਂ। ਸਾਡੇ ਸਮੇਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਿਹੜੀ ਸਦੀ ਚੋਂ, ਹਨਾ ਜੀ। ਸਾਡੇ ਵਾਰੀ ਤਾਂ ਨਾ ਕੋਈ ਦੇਖ ਲਓ ਕਰੀਮਾਂ ਹੁੰਦੀਆਂ ਸੀ, ਨਾ ਹੀ ਸਾਨੂੰ ਕੋਈ ਲਾਣ ਦਿੰਦਾ ਸੀ। ਇੰਨਾ ਤੱਕ ਸਾਡੇ ਘਰ 'ਚ ਬੰਦਸ਼ ਹੁੰਦੀ ਸੀ ਜੀ, ਸਾਨੂੰ ਕੋਈ ਨਾ ਆਪਣਾ ਹੇਅਰ ਸਟਾਈਲ ਨਹੀਂ ਸੀ ਕਰਨ ਦਿੰਦਾ ਹੁੰਦਾ, ਅੱਖ ਦੇ ਵਿੱਚ ਸੁਰਮਾ ਨਹੀਂ ਸੀ ਪਾਣ ਦਿੰਦਾ ਹੁੰਦਾ ਕੋਈ। ਜੇਕਰ ਕਿਤੇ ਭੁੱਲੇ ਚੁੱਕੇ ਅਸੀਂ ਅੱਖ 'ਚ ਸੁਰਮਾ ਪਾ ਲੈਂਦੇ ਸੀ ਨਾ, ਸਾਨੂੰ ਤਾਂ ਵੀ ਡਾਂਟ ਪੈਂਦੀ ਹੁੰਦੀ ਸੀ। ਦੇਖ ਲਓ, ਸਾਡਾ ਜ਼ਮਾਨਾ ਏਦਾਂ ਦਾ ਸੀਗਾ। ਤੇ ਸਭ ਦੇ ਆਪਣੇ ਆਪਣੇ ਬਹੁਤ ਸਾਰੀਆਂ ਇੰਨੀਆਂ ਕਸ਼ਟੀਆਂ, ਮਤਲਬ ਆਪਾਂ ਵੀ ਕਸ਼ਟੀਆਂ ਲਾ ਲਓ, ਚਲੋ ਕਹਿੰਦੇ ਹੁੰਦੇ ਇੱਕ ਬੰਦਸ਼ 'ਚ ਰਹੇ ਹੋਏ ਆਪਾਂ ਕਿ ਮਾਪੇ ਸਾਡੇ ਤੇ ਬਹੁਤ ਬੰਦਸ਼ਾਂ ਕਰਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਕੁੜੀਆਂ 'ਚ ਚਲੋ ਬਹੁਤ ਉਹ ਹੈ। ਸਾਡਾ ਟਾਈਮ ਇਦਾਂ ਦਾ ਸੀ ਜੀ, ਸਾਨੂੰ ਕੋਈ ਨਵਾਂ ਕੱਪੜਾ ਨਹੀਂ ਸੀ ਸਵਾ ਕੇ ਦਿੰਦਾ, ਭੈਣ ਭਰਾਵਾਂ ਦਾ ਆਪਣਾ ਪਾ ਲੈਣਾ, ਠੀਕ ਹੈ ਜੀ। ਕੋਈ ਫੰਕਸ਼ਨ ਹੋਣਾ, ਕੋਈ ਟੈਨਸ਼ਨ ਨਹੀਂ ਸੀ ਹੁੰਦੀ, ਮਤਲਬ ਬਹੁਤ ਹੀ ਬੰਦਸ਼ 'ਚ ਰਹੇ ਹੋਏ ਆ। ਤੇ ਅੱਜ ਕੱਲ੍ਹ ਤਾਂ ਬਹੁਤ ਆਜ਼ਾਦੀ ਹੋ ਗਈ, ਅੱਜ ਕੱਲ੍ਹ ਕੁੜੀਆਂ ਦੀ ਕਦਰ ਵੀ ਬੜੀ ਹੋ ਗਈ, ਸਾਡੇ ਤਾਂ ਕਦਰ ਵੀ ਨਹੀਂ ਸੀ ਇੰਨੀ ਹੁੰਦੀ। ਮਤਲਬ ਕਹਿੰਦੇ ਹੁੰਦੇ ਹਰ ਟਾਈਮ ਦੇ ਅਨੁਸਾਰ ਸਭ ਕੁਝ ਬਦਲਿਆ ਜਾਂਦਾ ਹੈ। ਤੇ ਇਸ ਕਰਕੇ ਤੇ ਮੈਨੂੰ ਬੜਾ ਵਧੀਆ ਲੱਗਿਆ ਤੁਹਾਡਾ ਕਮੈਂਟ ਪੜ੍ਹ ਕੇ। ਸੱਚੀ ਗੱਲ ਹੈ, ਉਦੋਂ ਸਿਰ ਵੀ ਕਿੰਨੇ ਕਿੰਨੇ ਦਿਨਾਂ ਬਾਅਦ, ਮੈਨੂੰ ਤਾਂ ਖੁਦ ਵੀ ਹੁਣ ਵੀ ਇਹੀ ਆਦਤ ਹੈ ਕਿ ਮੈਂ ਬਹੁਤ ਦਿਨਾਂ ਬਾਅਦ ਸਿਰ ਵਾਹੁੰਦੀ ਹਾਂ। ਕੋਈ ਜ਼ਰੂਰੀ ਨਹੀਂ ਹੈ, ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਨਿਕਲ ਜਾਂਦੇ ਕਿ ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਮੇਰਾ ਸਿਰ ਵੀ ਵਾਹਿਆ ਗਿਆ ਕਿ ਨਹੀਂ ਗਿਆ। ਤੇ ਧੋਣੇ ਦੀ ਤਾਂ ਖੈਰ ਚਲੋ ਮੈਨੂੰ ਆਦਤ ਹੈ ਕਿ ਜੇ ਮੈਂ ਸਿਰ ਨਾ ਧੋਵਾਂ ਨਾ, ਮੇਰਾ ਸਿਰ ਦੁਖਣ ਲੱਗ ਜਾਂਦਾ ਹੈ। ਤੇ ਬਹੁਤ ਕੁਝ ਹੈ ਜੀ ਜੋ ਅੱਜ ਕੱਲ੍ਹ ਦੇ ਜ਼ਮਾਨੇ ਤੇ ਪਿਛਲੇ ਜ਼ਮਾਨੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਤੇ ਵਧੀਆ ਲੱਗਿਆ, ਇਦਾਂ ਹੀ ਆਪਣੇ ਪਿਆਰੇ ਪਿਆਰੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗਿਆ ਮੈਨੂੰ। ਮਤਲਬ ਇੱਕ ਨਾ ਮੈਨੂੰ ਕਹਿੰਦੇ ਹੁੰਦੇ ਨੇ ਜਿਵੇਂ ਮਤਲਬ ਹੌਸਲਾ ਜਿਹਾ ਮਿਲਦਾ ਜਦੋਂ ਕੋਈ ਭੈਣ ਭਰਾ ਮੈਨੂੰ ਵਧੀਆ ਵਧੀਆ ਕਮੈਂਟ ਕਰਦਾ। ਤੇ ਕਹਿੰਦੇ ਹੁੰਦੇ ਜਿਵੇਂ ਹੁਣ ਆਪਣਾ ਧਿਆਨ ਰੱਖਣਾ ਚਾਹੀਦਾ। ਬਾਕੀ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ ਕਿ ਹਮੇਸ਼ਾ ਆਪਾਂ ਨੂੰ ਆਪਣੇ ਫੇਸ ਦੇ ਲਈ ਵੀ ਕੀ ਕੁਝ, ਰਾਤ ਨੂੰ ਸੌਣ ਲੱਗਿਆ ਮੈਂ ਕਿਹੜੇ ਤੇਲ ਦੀ ਮਾਲਿਸ਼ ਕਰਦੀ ਹਾਂ, ਉਹ ਵੀ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਠੀਕ ਹੈ ਜੀ, ਬਣੇ ਰਹੋ। ਤੇ ਮੈਂ ਕਿਹਾ ਚਲੋ ਪਹਿਲਾਂ ਇੱਧਰ ਕੰਮ ਕਰ ਰਹੇ ਸੀ, ਭਾਂਡੇ ਭੁੰਡੇ ਮਾਂਜ ਲਈਏ, ਦੁੱਧ ਨੂੰ ਉਬਾਲਾ ਦੇ ਲਈਏ, ਫਿਰ ਆਪਾਂ ਕਰਾਂਗੇ ਜੀ ਮਸਾਜ। ਕਿੱਦਾਂ ਮੈਂ ਕਰਦੀ ਹੁੰਦੀ ਹਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਵਧੀਆ ਲੱਗਦਾ। ਠੀਕ ਹੈ ਜੀ। ਤੇ ਗਾਇਸ, ਤਦ ਤੱਕ ਤੁਸੀਂ ਬਣੇ ਰਹੋ, ਇੱਧਰ ਮਾਂਜ ਲਾਂਗੀ ਮੈਂ ਆਪਣੇ ਭਾਂਡੇ। ਮੈਂ ਕਿਹਾ ਰਸੋਈ ਸੈਲਫ ਵਗੈਰਾ ਸਾਫ਼ ਕਰ ਲਈ, ਜਿਹੜਾ ਕੰਮ ਨਿਬੜ ਜੇ ਉਹੀ ਵਧੀਆ ਹੈ। ਰਾਤੀ ਹਮੇਸ਼ਾ ਤੁਸੀਂ ਵੀ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਕਦੀ ਕੰਮ ਕਰਦੇ ਹੁੰਦੇ ਹੋ ਨਾ, ਕੁਝ ਵੀ ਕਰਦੇ ਹੁੰਦੇ ਹੋ, ਤੇ ਇੱਕ ਤਾਂ ਚੀਜ਼ ਨੂੰ ਜ਼ਰੂਰ ਢੱਕ ਕੇ ਰੱਖਿਆ ਕਰੋ, ਆਪਣੀ ਰਸੋਈ ਬਿਲਕੁਲ ਸਾਫ਼ ਸੁਥਰੀ ਕਰਕੇ ਸੋਇਆ ਕਰੋ, ਤੇ ਨੰਬਰ 2 ਭਾਂਡਾ ਬਿਲਕੁਲ ਵੀ ਜੂਠਾ ਨਾ ਛੱਡਿਆ ਕਰੋ। ਠੀਕ ਹੈ ਜੀ, ਕਿਉਂਕਿ ਇੱਕ ਤਾਂ ਕਾਕਰੋਚ, ਮੈਨੂੰ ਇੱਕ ਭੈਣ ਨੇ ਕਮੈਂਟ ਵੀ ਕੀਤੇ ਸੀ ਤੁਹਾਡੇ ਕਾਕਰੋਚ ਜੀ, ਸਾਡੇ ਕਾਕਰੋਚ ਨਹੀਂ ਹੈਗੇ।
ਤੇ ਕੋਕਰੋਚ ਦਾ ਬਿਲਕੁਲ ਵੀ ਨਹੀਂ ਹੈਗੇ। ਮੈਂ ਤਾਂ ਨਾ ਕੋਕਰੋਚ ਰਸੋਈ ਦੇ ਵਿੱਚ ਹੁਣ, ਕੋਕਰੋਚ ਜ਼ਿਆਦਾ ਸੀਲਣ ਦੀ ਵਜ੍ਹਾ ਨਾਲ ਆਉਂਦੇ ਆ। ਸਾਡੀ ਰਸੋਈ ਬਹੁਤ ਵਧੀਆ, ਹਾਲੇ ਤੱਕ ਤਾਂ ਕੋਈ ਐਸੀ ਉਹ ਹੋਈ ਨਹੀਂ। ਜੇ ਹੁੰਦਾ ਵੀ ਸੀ ਪਹਿਲਾਂ ਕਦੀ ਤੇ ਮੈਂ ਹਿੱਟ ਵਗੈਰਾ ਛਿੜਕ ਦਿੰਦੀ ਹੁੰਦੀ ਸੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਕਰ ਲਈਏ ਪਹਿਲਾਂ ਕੰਮ, ਫਿਰ ਮੈਂ ਤੁਹਾਨੂੰ ਦੱਸੂੰਗੀ। ਨਾਲੇ ਇੱਧਰ ਦੁੱਧ ਨੂੰ ਉਬਾਲਾ ਆ ਜਾਏਗਾ, ਇੱਧਰ ਆਪਾਂ ਆਪਣੇ ਮਾਂਜ ਲੈਨੇ ਜੀ ਭਾਂਡੇ। ਤੇ ਕਿਹੜਾ ਤੇਲ ਯੂਜ਼ ਕਰ ਰਹੀ ਹਾਂ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ, ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਆਪਣਾ ਕੰਮ ਨਿਬੇੜ ਲਿਆ ਸੀ, ਭਾਂਡੇ ਮਾਂਜ ਲਏ ਸੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਦਾ ਆ ਗਿਆ ਸੀ ਦੁੱਧ ਨੂੰ ਉਬਾਲਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਦੁੱਧ ਨੂੰ ਢੱਕ ਦਵਾਂ ਜੀ, ਕਿਉਂਕਿ ਮੱਖੀ ਮੱਛਰ ਬਹੁਤ ਫਿਰਦੇ ਆ, ਪਤਾ ਨਹੀਂ ਹੁੰਦਾ ਅੱਜ ਕੱਲ੍ਹ। ਤੇ ਲਓ ਜੀ, ਸਭ ਤੋਂ ਪਹਿਲਾਂ ਹੁਣ ਆਪਾਂ ਤੁਹਾਨੂੰ ਦੱਸ ਰਹੇ ਸੀ ਕਿ ਆਪਾਂ ਮਸਾਜ ਕਾਹਦੀ ਕਰਦੇ ਹੁੰਦੇ ਆ। ਰਾਤੀ ਸੌਣ ਲੱਗਿਆ ਤੁਸੀਂ ਵੀ ਮੇਰੀਆਂ ਭੈਣਾਂ ਜੇਕਰ ਸੌਂਦੇ ਹੁੰਦੇ ਨਾ, ਜੇਕਰ ਤੁਹਾਡੀ ਓਇਲੀ ਸਕਿਨ ਹੈ ਤੇ ਤੁਸੀਂ ਕੱਚੇ ਦੁੱਧ ਨਾਲ ਮੂੰਹ ਨਾ ਹੀ ਧੋਵੋ ਤੇ ਠੀਕ ਹੈ, ਪਰ ਵੇਸਣ ਲੈ ਕੇ ਥੋੜੀ ਜਿਹੀ ਚੁਟਕੀ ਹਲਦੀ ਪਾ ਕੇ ਧੋ ਸਕਦੇ ਹੋ, ਠੀਕ ਹੈ। ਤੁਸੀਂ ਜਿੰਨੀ ਵਾਰੀ ਮਰਜ਼ੀ ਲਾ ਸਕਦੇ ਹੋ। ਜੇਕਰ ਤੁਹਾਡੀ ਓਇਲੀ ਨਹੀਂ ਹੈਗੀ, ਫਿਰ ਤੁਸੀਂ ਉਹਨੂੰ ਮਤਲਬ ਦਹੀਂ ਦੇ ਨਾਲ ਵੀ ਧੋ ਸਕਦੇ ਹੋ, ਕਿਉਂਕਿ ਕਹਿੰਦੇ ਹੁੰਦੇ ਨਾ ਇਹਦੇ ਵਿੱਚ ਮਤਲਬ ਆਇਲ ਵਗੈਰਾ ਹੁੰਦਾ, ਇਸ ਕਰਕੇ। ਤੇ ਮੈਂ ਸਿੰਪਲ ਪਾਣੀ ਨਾਲ ਵੀ ਧੋ ਸਕਦੇ ਆ, ਮੈਂ ਸਿੰਪਲ ਠੰਡੇ ਪਾਣੀ ਨਾਲ ਧੋ ਲਿਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਲੈ ਲੈਣਾ ਜੀ ਥੋੜਾ ਜਿਹਾ ਐਲੋਵੀਰਾ, ਠੀਕ ਹੈ ਜੀ। ਥੋੜਾ ਜਿਹਾ ਐਲੋਵੀਰਾ ਲੈ ਕੇ ਚਾਰ ਪੰਜ ਬੂੰਦਾਂ ਸਿਰਫ ਤੁਸੀਂ ਬਦਾਮ ਦੇ ਰੋਗਨ, ਬਦਾਮ ਰੋਗਨ ਜਿਹਨੂੰ ਬੋਲਦੇ ਆ ਨਾ ਆਪਾਂ, ਇਹ ਲੈਣੀ ਹੈ। ਆ ਦੇਖੋ ਜੀ, ਸਿਰਫ ਚਾਰ ਪੰਜ ਹੀ ਬੂੰਦਾਂ ਇਹਦੇ ਵਿੱਚ ਹੀ ਪਾ ਲੈਣਾ। ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਬਸ ਇੰਨੇ ਕੁ ਪਾ ਕੇ ਆ ਕਰੀਮ ਜਿਹੀ ਬਣ ਜਾਏਗੀ, ਬਹੁਤ ਵਧੀਆ, ਠੀਕ ਹੈ। ਇਹਨੂੰ ਸੌਣ ਲੱਗਿਆਂ ਤੁਸੀਂ ਇਹ ਮਸਾਜ ਕਰਨੀ ਹੈ, ਦੋ ਚਾਰ ਮਸਾਜ ਨਾ ਇਹਨੂੰ ਇਸ ਤਰ੍ਹਾਂ ਕਰਕੇ ਪਹਿਲਾਂ ਅੱਛੀ ਤਰ੍ਹਾਂ ਸਾਰੇ ਫੇਸ ਤੇ ਲਾ ਕੇ ਬਹੁਤ ਵਧੀਆ ਤਰੀਕੇ ਨਾਲ ਰਾਤੀ ਲਾ ਕੇ ਤੁਸੀਂ ਇਹਨੂੰ ਸੋ ਜਾਣਾ ਹੈ, ਠੀਕ ਹੈ। ਔਰ ਜਿੰਨਾ ਹੋ ਸਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਨਾ ਰਾਤੀ ਮਸਾਜ ਕਰਨੀ ਹੈ, ਆਪਣੇ ਫੇਸ ਤੇ ਮਸਾਜ ਕਰਿਆ ਕਰੋ। ਤੇ ਇੱਕ ਆਪਣੀਆਂ ਅੱਖਾਂ ਨੂੰ ਨਾ ਏਦਾਂ ਗਰਮ ਹੱਥ, ਏਦਾਂ ਮਲ ਮਲ ਕੇ ਹੱਥ ਏਦਾਂ ਅੱਖ ਤੇ ਜ਼ਰੂਰ ਸੇਕਾ ਦਿਆ ਕਰੋ। ਇਹ ਸਾਡੇ ਲਈ ਬਹੁਤ ਬੈਸਟ ਟ੍ਰਿਕ ਹੈ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਚਾਹੇ ਕਰੀਮ ਤੁਸੀਂ ਦੇਖਣਾ ਵੀ ਆਪਣੀ ਬਹੁਤ ਜ਼ਿਆਦਾ ਨਹੀਂ ਲੱਗਦੀ, ਇਹ ਸਾਡੇ ਨਾ ਸਕਿਨ ਦੇ ਅੰਦਰ ਰਮ ਜਾਂਦੀ ਹੈ। ਥੋੜੀ ਦੇਰ ਬਾਅਦ ਦੇਖਿਓ ਸਾਨੂੰ ਕਿੰਨੀ ਵਧੀਆ ਤਰੀਕੇ ਨਾਲ ਨਾ ਸਕਿਨ ਸਾਡੀ ਹੋ ਜਾਣੀ ਹੈ। ਤੇ ਆਪਾਂ ਏਦਾਂ ਆਪਣੀਆਂ ਅੱਖਾਂ ਤੇ ਵੀ ਦੇਣੀ ਹੈ, ਠੀਕ ਹੈ। ਆਪਣੀਆਂ ਅੱਖਾਂ ਨੂੰ ਵੀ ਇੱਕ ਤਰ੍ਹਾਂ ਦੀ ਨਾ ਐਕਸਰਸਾਈਜ਼ ਹੋ ਜਾਂਦੀ ਹੈ। ਆਪਣੀਆਂ ਅੱਖਾਂ ਨੂੰ ਵੀ ਇਸ ਤਰ੍ਹਾਂ ਕਰਕੇ ਨਾ ਹੌਲੀ ਹੌਲੀ ਤੁਸੀਂ ਮਤਲਬ ਐਕਸਰਸਾਈਜ਼ ਕਰਿਆ ਕਰੋ, ਠੀਕ ਹੈ। ਨੀਚੇ, ਇਹ ਅੱਖਾਂ ਦੇ ਨੀਚੇ ਵੀ ਜਿਹੜੇ ਬਲੈਕ ਕਾਲਾਪਨ ਜਿਹਾ ਹੁੰਦਾ ਨਾ, ਇਹ ਤੁਹਾਡਾ ਬਿਲਕੁਲ ਖਤਮ ਹੋ ਜਾਏਗਾ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ 20-20 ਵਾਰ ਇਸ ਤਰ੍ਹਾਂ ਜ਼ਰੂਰ ਕਰਿਆ ਕਰੋ ਐਕਸਰਸਾਈਜ਼, ਠੀਕ ਹੈ। ਸੌਣ ਲੱਗਿਆਂ ਕਰਨੀ ਹੈ ਤੁਸੀਂ, ਚਾਹੇ ਤੁਸੀਂ ਬੈੱਡ ਤੇ ਵੀ ਪੈ ਕੇ ਇਹ ਵਾਲੀ ਐਕਸਰਸਾਈਜ਼ ਫੇਸ ਦੀ ਕਰ ਸਕਦੇ ਹੋ, ਠੀਕ ਹੈ। ਏਦਾਂ ਏਦਾਂ ਕਰਕੇ ਲਓ ਜੀ। ਅਰੇ ਇੱਕ ਚੀਜ਼ ਦਾ ਥੋੜਾ ਧਿਆਨ ਰੱਖਿਆ ਕਰੋ, ਜਦੋਂ ਹੀ ਤੁਸੀਂ ਆਪਣਾ ਕਈ ਵਾਰੀ ਐਕਸਰਸਾਈਜ਼ ਕਰਦੇ ਹੋ ਨਾ, ਰਾਤ ਨੂੰ ਸੌਣ ਲੱਗਿਆ ਐਵੇਂ ਹਵਾ ਭਰ ਲਿਆ ਕਰੋ, ਮਤਲਬ ਮੂੰਹ ਦੇ ਵਿੱਚ ਇਸ ਤਰ੍ਹਾਂ ਕਰਕੇ ਦੋ ਚਾਰ ਐਕਸਰਸਾਈਜ਼ ਜ਼ਰੂਰ ਕਰਿਆ ਕਰੋ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ। ਤੇ ਮਾਲਿਸ਼ ਤੇ ਤੁਸੀਂ ਡੇਲੀ ਕਰਨੀ ਹੈ। ਜੇਕਰ ਤੁਸੀਂ ਖੋਪੇ ਦੇ ਤੇਲ ਦੀ ਕਰਨੀ ਹੈ, ਖੋਪੇ ਦੇ ਤੇਲ ਦੀ ਵੀ ਕਰੋ, ਠੀਕ ਹੈ। ਜੇਕਰ ਤੁਸੀਂ ਘਿਓ ਦੀ ਕਰਨੀ ਹੈ, ਘਿਓ। ਜੇਕਰ ਤੁਹਾਡੇ ਕੋਲ ਬਦਾਮ ਰੋਗਨ ਨਹੀਂ ਹੈ ਤਾਂ ਆਪਸ਼ਨ ਹੈ ਤੁਹਾਡੇ ਕੋਲ। ਬਦਾਮ ਰੋਗਨ ਨਾ ਤੁਹਾਨੂੰ ਮੈਡੀਕਲ ਵਾਲੇ ਕੋਲੋਂ ਮਿਲ ਜਾਏਗਾ, ਓਰੀਜਨਲ ਵਾਲਾ ਮੈਡੀਕਲ ਵਾਲੇ ਕੋਲੋਂ ਮੰਗਵਾਉਣਾ। ਮੈਂ ਤਾਂ ਛੋਟੀ ਜਿਹੀ ਸ਼ੀਸ਼ੀ ਮੰਗਵਾਈ ਹੋਈ ਹੈ, ਸਿਰਫ ਇਹ 15 ਕੁ ਦਿਨ ਮੇਰੀ ਨਿਕਲ ਜਾਂਦੀ ਹੈ, ਠੀਕ ਹੈ। ਬਦਾਮ ਰੋਗਨ ਦੀ ਤੁਸੀਂ ਮਾਲਿਸ਼ ਕਰਿਓ, ਤੁਹਾਨੂੰ ਬਹੁਤ ਅੱਛੇ, ਇੱਕ ਨਾ ਕੁਮਕੁਮਾਦੀ ਆਇਲ ਵੀ ਆਂਦਾ ਹੈ, ਉਹਦੇ ਨਾਲ ਵੀ ਤੁਸੀਂ ਮਾਲਿਸ਼ ਕਰੋਗੇ, ਤੁਹਾਨੂੰ ਉਹਦੇ ਨਾਲ ਵੀ ਬਹੁਤ ਅੱਛੇ ਰਿਜ਼ਲਟ ਮਿਲਣਗੇ। ਸੌਣ ਲੱਗਿਆ ਦੇਖੋ ਜੀ, ਮੈਂ ਤਾਂ ਜਿਹੜੀ ਵੀ ਜੋ ਚੀਜ਼ ਕਰਦੀ ਪਈ ਹਾਂ ਮੈਂ ਤੁਹਾਡੇ ਨਾਲ, ਮੈਂ ਕਿਹਾ ਚਲੋ ਅੱਜ ਮੇਰੀਆਂ ਭੈਣਾਂ ਦੇ ਬਹੁਤ ਸਾਰੀਆਂ ਦੇ ਕਮੈਂਟ ਆਂਦੇ ਹੁੰਦੇ ਆ, ਵਧੀਆ ਵਧੀਆ ਆਂਦੇ ਆ, ਤੇ ਅੱਜ ਮੈਂ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਾਂ ਕਿ ਆਪਾਂ ਨੂੰ ਰਾਤੀ ਸੌਣ ਲੱਗਿਆ ਕਿਹੜੀ ਮਾਲਿਸ਼ ਕਰਨੀ ਚਾਹੀਦੀ, ਕਿਸ ਤੇਲ ਦੀ ਮਾਲਿਸ਼ ਕਰਨੀ ਚਾਹੀਦੀ, ਠੀਕ ਹੈ ਜੀ। ਤੇ ਲਓ ਜੀ, 10-15 ਮਿੰਟ ਜ਼ਰੂਰ ਕਰਿਆ ਕਰੋ। ਕਹਿੰਦੇ ਆਪਾਂ ਨੂੰ ਹੁਣ ਸਾਰਾ ਦਿਨ ਆਪਾਂ ਆਪਣੇ ਘਰ ਦਾ ਕੰਮ ਕਰਦੇ ਆ, ਦੀਵਾਲੀ ਦੀਆਂ ਖਾਸ ਕਰ ਆਪਾਂ ਜਿਵੇਂ ਸਫਾਈਆਂ ਕਰ ਰਹੇ ਆ, ਸਾਰਾ ਦਿਨ ਆਪਣੇ ਮੂੰਹ ਤੇ ਡਸਟ ਪੈਂਦਾ ਹੈ ਨਾ ਜੀ। ਤੇ ਇਸ ਕਰਕੇ ਨਾ ਸਾਨੂੰ ਮਤਲਬ ਮੂੰਹ ਹੱਥ ਧੋ ਕੇ ਠੰਡੇ ਪਾਣੀ ਦੇ ਨਾਲ, ਕੱਚੇ ਦੁੱਧ ਦੇ ਨਾਲ ਧੋ ਲਓ। ਮੈਂ ਪਹਿਲਾਂ ਜਿਵੇਂ ਦੁੱਧ ਦੇ ਨਾਲ ਵੀ ਧੋ ਲੈਂਦੀ ਹੁੰਦੀ ਸ਼ਾਮ ਨੂੰ, ਕੱਚਾ ਦੁੱਧ ਹੁੰਦਾ ਨਾ, ਘਰ ਦਾ ਦੁੱਧ ਹੁੰਦਾ, ਤੇ ਇਹਦੇ ਨਾਲ ਹੀ ਮੈਂ ਮੂੰਹ ਧੋ ਲੈਂਦੀ ਹੁੰਨੀ ਆ। ਮੂੰਹ ਧੋ ਕੇ ਫਿਰ ਆਪਾਂ ਆਪਣੇ ਸੌਣ ਲੱਗਿਆ ਹੁਣ ਮਾਲਿਸ਼ ਕਰਾਂਗੇ। ਹੁਣ ਆਪਾਂ ਆਰਾਮ ਨਾਲ ਆਪਣਾ ਰੈਸਟ ਕਰਾਂਗੇ। ਔਰ ਤੁਸੀਂ ਇਹ ਨਹੀਂ ਸੋਚਣਾ ਕਿ ਮਾਲਿਸ਼ ਨਹੀਂ ਕਰਨੀ, ਡੇਲੀ ਤੁਸੀਂ ਮਾਲਿਸ਼ ਕਰਨੀ ਹੈ। ਅੱਖਾਂ ਦੀਆਂ ਝੁਰੜੀਆਂ ਵੀ ਖਤਮ ਹੋ ਜਾਂਦੀਆਂ। ਤੇ ਮੈਨੂੰ ਕਿਸੇ ਨਾ ਭੈਣ ਨੇ ਕਮੈਂਟ ਕੀਤਾ ਸੀ ਕਿ ਮੇਰੀ 13 ਸਾਲ ਦੀ ਬੱਚੀ ਹੈ, ਉਹਦੇ ਫੇਸ ਤੇ ਬਹੁਤ ਵਾਲ ਹੈ। ਜੀ, ਛੋਟੀ ਉਮਰ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਕਿ ਬਹੁਤ ਜਲਦੀ ਵਾਲ ਖਤਮ ਹੁੰਦੇ ਆ। ਆ ਜਿਹੜਾ ਤੁਹਾਨੂੰ ਮੈਂ ਵਟਣਾ ਦੱਸਿਆ ਨਾ, ਜੇਕਰ ਤੁਸੀਂ ਚਾਹੋ ਜੌਂ ਦਾ ਆਟਾ ਵੀ ਲੈ ਸਕਦੇ ਹੋ। ਜੌਂ ਆਂਦੇ ਆ ਨਾ ਜਿਹੜੇ, ਜੌਂ ਦਾ ਆਟੇ ਦੇ ਵਿੱਚ ਹਲਦੀ, ਸ਼ਹਿਦ ਮਿਲਾ ਕੇ ਥੋੜੀ ਜੀ, ਠੀਕ ਹੈ, ਤੇ ਇਹਦੇ ਨਾਲ ਵੀ ਤੁਸੀਂ ਆਪਣਾ ਇਹਦੀ ਐਵੇਂ ਸਕਿਨ ਤੇ ਲਾ ਸਕਦੇ ਹੋ। ਤੇ ਦੂਸਰਾ ਆਟਾ ਸੁੱਕਾ ਲੈ ਕੇ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਰਗੜ ਕੇ ਮਾਲਿਸ਼ ਕਰ ਸਕਦੇ ਹੋ। ਤੇ ਇਹਦੇ ਨਾਲ ਬਹੁਤ ਜਲਦੀ, ਜ਼ਰੂਰੀ ਨਹੀਂ ਹੁਣ ਇੱਕ ਵਾਰੀ ਤਾਂ ਦੇਖੋ ਵਾਲ ਖਤਮ ਨਹੀਂ ਹੁੰਦੇ, ਦੋ ਚਾਰ ਵਾਰ 'ਚ ਹੀ ਸਾਡੇ ਵਾਲ ਖਤਮ ਹੋਣਗੇ। ਮੇਰੇ ਬਹੁਤ ਬਰੀਕ ਬਰੀਕ ਵਾਲ ਆਂਦੇ, ਮੇਰੇ ਜ਼ਿਆਦਾ ਨਹੀਂ। ਮੈਨੂੰ ਕਿਸੇ ਨੇ ਕਮੈਂਟ ਵੀ ਕੀਤਾ ਤੁਹਾਡੇ ਵਾਲ ਹੀ ਨਹੀਂ ਹੈਗੇ। ਜੀ ਹੈਗੇ ਆ, ਬਸ ਦਿਖਦੇ ਨਹੀਂ ਹੁੰਦੇ ਕੈਮਰੇ ਦੇ ਵਿੱਚ, ਨਹੀਂ ਵੀ ਦਿਖਦੇ ਕਿਉਂਕਿ ਹੈ ਬਰੀਕ ਵਾਲ ਹੈ। ਹੁਣ ਮੈਂ ਆਪਣੇ ਸਰਦੀਆਂ ਆਣਗੀਆਂ, ਇਸੇ ਤਰ੍ਹਾਂ ਹੀ ਆਪਣੇ ਹੱਥਾਂ ਦੀ ਮਾਲਿਸ਼, ਆਪਣੇ ਫੇਸ ਦੀ ਮਾਲਿਸ਼, ਥੋੜੀ ਦੇਰ ਬਾਅਦ ਦੇਖਿਓ ਆਪਣਾ ਬਿਲਕੁਲ ਖੁਸ਼ਕ ਹੋ ਜਾਏਗਾ ਚਿਹਰਾ। ਸਾਰੀ ਅੰਦਰ ਇਹ ਸਾਡੇ ਸਕਿਨ ਦੇ ਅੰਦਰ ਜਿਹੜਾ ਤੇਲ ਹੈ ਨਾ, ਬਣਾਈ ਹੈ ਮੈਂ ਐਲੋਵੀਰਾ ਦੇ ਵਿੱਚ ਪਾ ਕੇ ਬਦਾਮਾਂ ਦੇ ਤੇਲ ਦੀ ਕਰੀਮ ਜੀ ਬਣ ਜਾਂਦੀ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਆਉਂਦੇ। ਬਾਕੀ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ, ਕੋਸ਼ਿਸ਼ ਕਰਿਆ ਕਰੋ ਆਪਣਾ ਜਿੰਨਾ ਆਪਣਾ ਧਿਆਨ ਰੱਖ ਸਕਦੇ ਆਪਾਂ ਕਰਾ, ਕੁਝ ਡਾਈਟ ਦੇ ਵਿੱਚ ਵੀ ਵਧੀਆ ਲਿਆ ਕਰੋ। ਜਿਵੇਂ ਕਿ ਆਪਾਂ ਨੂੰ ਕਾਜੂ ਬਦਾਮ ਰਾਤ ਨੂੰ ਭਿਉਂ ਕੇ ਰੱਖ ਲਏ, ਬਦਾਮ ਭਿਉਂ ਲਏ, ਅਖਰੋਟ ਇੱਕ ਅੱਧੀ ਗਿਰੀ ਭਿਉਂ ਲਈ, ਦੋ ਗਿਰੀਆਂ ਅਖਰੋਟ ਦੀਆਂ ਤੇ ਚਾਰ ਗਿਰੀਆਂ ਬਦਾਮ ਦੀਆਂ ਰਾਤੀ ਭਿਉਂ ਕੇ ਰੱਖ ਲਓ, ਸਵੇਰੇ ਆਪਾਂ ਨੂੰ ਖਾਣੀਆਂ ਚਾਹੀਦੀਆਂ। ਇਹਦੇ ਨਾਲ ਵੀ ਸਾਡੇ ਚਿਹਰੇ ਨੂੰ ਨਾ ਬਹੁਤ ਵਧੀਆ ਫਾਇਦੇ ਮਿਲਦੇ ਆ, ਠੀਕ ਹੈ। ਡਰਾਈ ਫਰੂਟ ਖਾ ਲਓ, ਫਰੂਟ ਖਾ ਲਓ। ਤੇ ਕਹਿੰਦੇ ਹੁੰਦੇ ਨੇ, ਆਪਣੀ ਸਕਿਨ ਦੇ ਨਾਲ ਨਾਲ ਆਪਾਂ ਨੂੰ ਸਿਹਤ ਦਾ ਵੀ ਇਸੇ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਹੈ, ਠੀਕ ਹੈ। ਜੋ ਵੀ ਹੁੰਦਾ ਮੈਂ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਨੀ ਆ। ਮੈਂ ਹਮੇਸ਼ਾ ਸਰਦੀਆਂ ਦੇ ਵਿੱਚ ਆਪਣੇ ਹੱਥਾਂ ਨੂੰ ਇਸੇ ਤਰ੍ਹਾਂ ਹੀ ਬਚਾਉਂਦੀ ਆ, ਆਪਣੀਆਂ ਅੱਡੀਆਂ ਨਹੀਂ ਬਿਲਕੁਲ ਵੀ ਫਟਣ ਦਿੰਦੀ ਹੈਗੀ ਕਦੀ ਵੀ। ਬਾਬੇ ਦੀ ਕਿਰਪਾ ਨਾਲ ਮੇਰੀਆਂ ਅੱਡੀਆਂ ਕਦੀ ਨਹੀਂ ਫਟੀਆਂ ਹੈਗੀਆਂ, ਠੀਕ ਹੈ। ਗਲੈਸਰੀਨ ਵਗੈਰਾ ਲਾ ਲਓ ਜੇਕਰ ਤੁਹਾਡੀਆਂ ਅੱਡੀਆਂ ਫਟਦੀਆਂ। ਇਸੇ ਤਰ੍ਹਾਂ ਹੀ ਆਪਣੀਆਂ ਹਰ ਮਤਲਬ ਆਪਾਂ ਨੂੰ ਜੀ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੀਆਂ, ਹੱਥਾਂ ਦੀਆਂ, ਗਲੇ ਦੀਆਂ, ਫੇਸ ਦੀਆਂ, ਕਿਸ ਤਰ੍ਹਾਂ ਵੀ ਤੁਸੀਂ ਆਪਣੀ ਸਮਝ ਲਓ ਮਸਾਜ ਵੀ ਕਰ ਸਕਦੇ ਹੋ ਤੇ ਐਕਸਰਸਾਈਜ਼ ਵੀ ਜਿਹੜੀ ਆ ਤੁਹਾਨੂੰ ਮੈਂ ਦੱਸਿਆ, ਪਿਛਲੀ ਵੀਡੀਓ 'ਚ ਵੀ ਮੈਂ ਇਸੇ ਤਰ੍ਹਾਂ ਹੀ ਦੱਸਿਆ ਹੋਇਆ ਤੁਹਾਨੂੰ, ਠੀਕ ਹੈ ਜੀ। ਬਹੁਤ ਅੱਛਾ ਰਿਜ਼ਲਟ ਮਿਲੇਗਾ ਤਾਂ ਤੁਹਾਨੂੰ ਕੁਝ ਹੀ ਦਿਨਾਂ 'ਚ ਆਪਣੇ ਆਪ ਹੀ ਰਿਜ਼ਲਟ ਦੇਖਣ ਨੂੰ ਮਿਲੇਗਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜੀ ਵੀਡੀਓ ਦੇ ਨਾਲ। ਸਾਰੇ ਜਣੇ ਜਿਹੜੇ ਜੇਕਰ ਨਿਊ ਹੋ ਤਾਂ ਮੈਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵਧੀਆ ਲੱਗਦੀ ਹੈ ਵੀਡੀਓ, ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਪਿਆਰੇ ਪਿਆਰੇ ਕਮੈਂਟ ਜ਼ਰੂਰ ਦਿਓ, ਜਿਸ ਤਰ੍ਹਾਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਜ਼ਰੂਰ ਕਰਿਓ, ਠੀਕ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।